ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ ਔਰ ਸਾਡੇ ਕੇਂਦਰੀ ਮੰਤਰੀ ਜੀ ਨੇ ਦੱਸਿਆ ਕਿ ਵੱਡੇ ਵੱਡੇ, ਬਹੁਤ ਵੱਡੇ ਮਾਰਜਨ ਤੇ ਅਸੀਂ ਇਹ ਜ਼ਿਮਨੀ ਚੋਣ ਜਿੱਤਣ ਵਾਲੇ ਹਾਂ। ਔਰ ਪੰਜਾਬ ਦੇ ਵਿੱਚ ਬਦਲਾਅ ਦੀ ਗੱਲ ਤਾਂ ਇਹ ਕਰਦੇ ਸੀ, ਪੰਜਾਬ ਦੀ ਜਨਤਾ ਹੁਣ ਬਦਲਾਅ ਕਰੇਗੀ। ਪੰਜਾਬ ਦੀ ਜਨਤਾ ਨੇ ਇਹਨਾਂ ਨੂੰ 3.5 ਸਾਲ ਦੇਖ ਲਿਆ ਔਰ 3.5 ਸਾਲ ਦਾ ਜਿਹੜਾ ਇਹਨਾਂ ਦਾ ਰਿਕਾਰਡ ਹੈ, ਉਹ ਭ੍ਰਸ਼ਟਾਚਾਰ ਨਾਲ ਲਿਪਤ ਹੈ, ਨਸ਼ਿਆਂ ਨਾਲ ਲਿਪਤ ਹੈ, ਰੇਤੇ ਮਹਿੰਗੇ ਨਾਲ ਲਿਪਤ ਹੈ, ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਦੇਖ ਰਹੀ ਹੈ ਔਰ ਲੁਧਿਆਣਾ ਪੱਛਮੀ ਦੇ ਵੋਟਰ ਪੰਜਾਬ ਦਾ ਨਵਾਂ ਇਤਿਹਾਸ ਲਿਖਣ ਜਾ ਰਹੇ ਹੈ। ਮੈਂ 2 ਦਿਨ ਤੋਂ ਆਪਣੇ ਇਸ ਇਲਾਕੇ ਦੀ ਜਨਤਾ ਨੂੰ ਮਿਲ ਰਿਹਾ, ਜਿੰਨਾ ਪਿਆਰ, ਸਤਿਕਾਰ ਔਰ ਜਿੰਨਾ ਉਤਸ਼ਾਹ ਇਹਨਾਂ ਨੂੰ ਢਾਣ ਦੇ ਵਿੱਚ ਔਰ ਦੂਸਰੇ ਪਾਸੇ ਜਿਹੜੀ ਕਾਂਗਰਸ ਨੂੰ ਢਾਣ 'ਚ ਇਹਨਾਂ ਲੋਕਾਂ ਨੇ, ਆਪਣੇ ਪੱਛਮੀ ਦੇ ਜਨਤਾ ਨੇ ਕਰਨਾ ਹੈ, ਉਹ ਤੁਹਾਡੇ ਸਾਹਮਣੇ ਆਏਗਾ। ਵੱਡੀ ਲੀਡ ਤੇ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤ ਰਹੀ ਹੈ।
ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਪਹੁੰਚੇ ਹਾਂ ਤੇ ਅਸੀਂ ਇਲੈਕਸ਼ਨ ਆਪਣੇ ਪੱਤਰ, ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਹਾਂ। ਤੇ ਇਹਦੇ ਨਾਲ ਦੀ ਨਾਲ ਹੀ ਮੈਂ ਵੈਸਟ ਦੇ ਹਲਕਾ ਵਾਸੀਆਂ ਦੇ ਨਾਲ ਪੂਰੇ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਨੂੰ ਇੱਕ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿੱਥੇ ਦਿੱਤਾ, ਉੱਥੇ ਉਹ ਨਾਲ ਹੀ ਇੱਕ ਪਹਿਲ ਕੀਤੀ ਹੈ। ਪੂਰੇ ਪੰਜਾਬ ਦੇ ਸਾਰੇ ਹਿੰਦੂ ਭਾਈਚਾਰੇ ਨੂੰ ਪਤਾ ਲੱਗਣਾ ਚਾਹੀਦਾ ਹੈਗਾ ਕਿ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਮੇਸ਼ਾ ਤੋਂ ਕੱਟੜਵਾਦੀ ਨਿਗਾਹ ਨਾਲ ਦੇਖਦੇ ਸੀ, ਇਹ ਉਹਨਾਂ ਦੇ ਮੂੰਹ ਤੇ ਇੱਕ ਬੜੀ ਭਾਰੀ ਚਪੇੜ ਹੈਗੀ ਹੈ ਤੇ ਉਹਨਾਂ ਨੂੰ ਇਹ ਨਾਲ ਦੀ ਨਾਲ ਪਤਾ ਲੱਗੂਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਵੇਂ ਮੈਨੂੰ ਮੌਕਾ ਦਿੱਤਾ ਕਿ ਹੋਰ ਵੀ ਜਿਹੜੇ ਜਦੋਂ ਸਾਡੀ ਸਰਕਾਰ ਬਣਦੀ ਹੈ, ਜੇਕਰ ਅਸੀਂ ਇੱਥੋਂ ਇਲੈਕਸ਼ਨ ਜਿੱਤਦੇ, ਆਪਣਾ ਪੈਰ ਲਾਉਂਦੇ ਆ, ਤੇ ਜਦੋਂ ਸਾਡੀ ਸਰਕਾਰ ਬਣਦੀ ਹੈ ਤੇ ਹੋਰ ਵੀ ਸਾਡੇ ਹਿੰਦੂ ਭਰਾਵਾਂ ਨੂੰ ਮੌਕੇ ਦਿੱਤੇ ਜਾਣਗੇ। ਉਹ ਲੈਜਿਸਲੇਟਿਵ ਅਸੈਂਬਲੀ ਦੇ ਇਲੈਕਸ਼ਨ ਕੰਟੈਸਟ ਕਰੂਗੇ, ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਮੰਤਰੀ ਦੀ ਪਦ ਦੇ ਅਹੁਦਿਆਂ ਨੂੰ ਸੰਭਾਲੂਗੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਨਾਨਾਥ ਫਾਈਨੈਂਸ ਮਿਨਿਸਟਰ ਹੁੰਦੇ ਸੀ, ਉਦਾਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਰਾਜ ਦੇ ਵਿੱਚ, ਖਾਲਸਾ ਸਰਕਾਰ ਦੇ ਵਿੱਚ ਤੇ ਇੱਥੇ ਵੱਡੇ ਵੱਡੇ ਹਿੰਦੂ ਵੱਡੇ ਵੱਡੇ ਅਹੁਦਿਆਂ ਤੇ ਹੋਣਗੇ।
ਗੋਪੀ ਜੀ, ਤੁਹਾਡੇ ਉੱਥੇ ਇਲਾਕੇ ਦੇ ਹਲਕੇ 'ਚ ਹਿੰਦੂ ਵੋਟ ਜ਼ਿਆਦਾ ਨੇ।
ਬਿਲਕੁਲ ਜੀ।
ਲੱਗਦਾ ਕਿ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਦੇਣ?
ਬਿਲਕੁਲ, ਕਿਉਂ ਨਹੀਂ ਪਾਣਗੇ ਜੀ? ਅਸੀਂ ਨੋ ਵਾਰ ਦੀ ਗੱਲ ਕਰਦੇ ਹਾਂ, ਅਸੀਂ ਪੀਸ ਦੀ ਗੱਲ ਕਰਦੇ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਆ। ਜਿੱਥੇ ਇਹਨਾਂ ਨੇ ਟਰੰਪ ਦੀ ਗੱਲ ਮੰਨੀ ਤੇ ਸਾਡੀ ਉਹ ਗੱਲ ਮੰਨ ਲੈਂਦੇ। ਅਸੀਂ ਤੇ ਬੜੀ ਦੇਰ ਦਾ ਚੀਕ ਚੀਕ ਕੇ ਕਹਿੰਦੇ ਸੀ, ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਪਾਰਟੀ ਸੀ ਜਿਹੜੀ ਕਹਿੰਦੀ ਸੀ ਕਿ ਨੋ ਵਾਰ, ਪੀਸ, ਕਿ ਜਿਹੜੇ ਚਾਹੁੰਦੇ ਸੀ ਕਿ ਲੜਾਈ ਨਾ ਹੋਵੇ, ਕਿ ਪੰਜਾਬ ਵਾਸੀਆਂ ਨੇ ਉੱਜੜ ਜਾਣਾ ਸੀ। ਤੇ ਉਹਦੇ ਕਰਕੇ ਅਸੀਂ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਕਿ ਸਾਨੂੰ ਲੜਾਈ ਨਹੀਂ ਚਾਹੀਦੀ, ਸਾਨੂੰ ਪੀਸ ਚਾਹੀਦਾ। ਤੇ ਜੇਕਰ ਇਹਨਾਂ ਨੇ ਟਰੰਪ ਦੀ ਇੰਨੀ ਦੂਰੋਂ ਜਾ ਕੇ ਗੱਲ ਮੰਨੀ ਤੇ ਨੇੜਿਓਂ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਇਹਨਾਂ ਨੇ ਉਹ ਗੱਲ ਯਥਾਰਥ ਕਰਤੀ ਕਿ ਅਸਲੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੀਸ ਚਾਹੁੰਦੇ ਹਾਂ ਤੇ ਅਸੀਂ ਪੀਸ ਦੇ ਮੁੱਦੇ ਤੇ ਲੜਾਂਗੇ, ਸਾਫ਼ ਪਾਣੀ ਦੇ ਮੁੱਦੇ ਤੇ ਲੜਾਂਗੇ। ਅਸੀਂ ਮੇਅਰ ਸਾਹਿਬ ਨੂੰ ਤੇ ਨਿਗਮ ਕਮਿਸ਼ਨਰ ਸਾਹਿਬ ਨੂੰ ਅਸੀਂ ਲਗਾਤਾਰ ਕਹਿੰਦੇ ਆਏ ਹਾਂ ਕਿ 95 ਵਾਰਡਾਂ ਦੇ ਵਿੱਚ ਪੀਣ ਯੋਗ ਸਾਫ਼ ਪਾਣੀ ਨਹੀਂ ਹੈਗਾ, ਉਹਨਾਂ ਦੇ ਸੈਂਪਲ ਇਕੱਤਰਿਤ ਕੀਤੇ ਜਾਣ ਤੇ ਚੈੱਕ ਕਰਾਇਆ ਜਾਵੇ, ਪਰ ਅੱਜ ਤੱਕ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਰੇ ਮਾਣ ਸਨਮਾਨਾਂ ਦੇ ਪ੍ਰੋਗਰਾਮਾਂ 'ਚ ਲੱਗੇ ਹੋਏ ਆ। ਇੱਥੇ ਵੀਆਈਪੀ ਕਲਚਰ ਖਤਮ ਕਰਾਂਗੇ। ਜਿਹੜੀ ਸ਼ਹੀਦ ਭਗਤ ਸਿੰਘ ਦੇ ਵਿੱਚ ਸਿਟੀ ਸੈਂਟਰ ਦੀ ਜਗ੍ਹਾ ਪਈ ਆ, ਉਹ ਜਗ੍ਹਾ ਜਿਹੜੀ ਇੰਨੇ ਘੁਟਾਲਿਆਂ ਦੀ ਪਈ ਹੋਈ ਹੈ, ਉਹ ਸਾਰੇ ਜਗ੍ਹਾ ਨੂੰ ਵਧੀਆ ਪੱਧਰ ਕਰਕੇ ਜਦੋਂ ਸਾਨੂੰ ਮੌਕਾ ਮਿਲਦਾ ਹੈਗਾ ਤੇ ਇੱਕ ਵਧੀਆ ਗਊਸ਼ਾਲਾ ਉੱਥੇ, ਜਿੰਨੀ ਏਕੜ ਭੂਮੀ ਉੱਥੇ ਸਾਰੀ ਖਰਾਬ ਪਈ ਹੈ, ਉੱਥੇ ਜਿਹੜੀਆਂ ਗਊਆਂ ਤੇ ਸੜਕਾਂ ਤੇ ਇਹ ਕਾਊ ਸੈਸ ਖਾਂਦੀਆਂ ਪਈਆਂ ਸਰਕਾਰਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਸਟੇਟ ਦੀ ਸਰਕਾਰ ਹੈਗੀ ਆ, ਉੱਥੇ ਵਧੀਆ ਗਊਸ਼ਾਲਾ ਅਸੀਂ ਬਣਾ ਕੇ ਦੇਵਾਂਗੇ।
ਕਿਹਦੇ ਨਾਲ ਆਪਣੀ ਟੱਕਰ ਮੰਨ ਰਹੇ ਹੋ? ਮੁਕਾਬਲਾ ਕਿਹਦੇ ਨਾਲ? ਮੁਕਾਬਲਾ ਕਿਹਦੇ ਨਾਲ ਹੈ?
ਸਾਡਾ ਮੁਕਾਬਲਾ ਤੇ ਕਿਸੇ ਨਾਲ ਜੀ, ਅਸੀਂ ਤੇ ਜੇਤੂ ਹੋ ਗਏ ਆ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਮੋਹਰ ਲਾਤੀ ਆ ਤੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਾਂਗੇ ਤੇ ਜਿਹੜੇ ਸ਼ਖਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਦੇ, ਅਕਾਲ ਪੁਰਖ ਬੈਠਾ ਹੈ ਜੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ? ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੇਰੀ ਵੋਟਰਾਂ ਨੂੰ ਅਪੀਲ ਹੈਗੀ ਹੈ ਕਿ ਤੁਸੀਂ ਆਪਣੀ ਮੱਤ ਦਾ ਦਾਨ ਬੜੀ ਸੋਚ ਸਮਝ ਕੇ ਦੇਣਾ। ਲੋਕੀ ਘਰੋਂ ਖੰਡ ਦੀ ਕੌਲੀ ਕਿਸੇ ਨੂੰ ਸੋਚ ਕੇ ਦਿੰਦੇ ਆ, ਕੋਈ ਘਰੇ ਕਿਸੇ ਦੇ ਘਰ ਕੋਈ ਰਿਸ਼ਤੇਦਾਰ ਆ ਗਿਆ ਹੋਵੇ, ਉਹਨੂੰ ਸ਼ਗਨ ਪਾਉਣ ਲੱਗੇ ਸੋਚਦੇ, ਪਰ ਤੁਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆ ਕਦੀ ਵੀ ਸੋਚਿਆ? ਤੁਸੀਂ ਪਹਿਲਾਂ ਇਹਨਾਂ ਨੂੰ 92 ਐਮਐਲਏ ਦਾ ਮੈਂਡੇਟ ਦਿੱਤਾ ਹੈ, ਇਹਨਾਂ ਨੇ ਤੁਹਾਨੂੰ ਰੱਜ ਕੇ ਲੁੱਟਿਆ ਵੀ ਹੈ, ਤੁਹਾਨੂੰ ਕੁੱਟਿਆ ਵੀ ਹੈ। ਤੁਹਾਡਾ ਸਾਰਾ ਰੈਵਨਿਊ ਇਹ ਬੋਰਡਾਂ ਤੇ ਨਜ਼ਰ ਆ ਜਾਏਗਾ, ਪੂਰੇ ਲੁਧਿਆਣੇ ਦੇ ਬੋਰਡਾਂ ਤੇ ਨਜ਼ਰ ਆ ਜਾਏਗਾ ਕਿ ਜੇਕਰ ਵਪਾਰ ਨੂੰ ਉੱਪਰ ਚੁੱਕਣਾ ਤੇ ਇੱਥੇ ਕੰਮਕਾਜ ਦੇ ਲੋਕਾਂ ਦੇ ਬੋਰਡ ਲੱਗਣ, ਨਾ ਕਿ ਇੱਥੇ ਅਹੁਦੇਦਾਰਾਂ ਦੀ ਪਾਰਟੀਆਂ ਦੇ। ਇਹ ਲੋਕਾਂ ਦਾ ਰੈਵਨਿਊ ਇੱਥੇ ਖਰਚ ਕੀਤਾ ਜਾ ਰਿਹਾ, ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਲਿੱਤਾ ਜਾਏ।